ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਕੁੜੀਓ ਤੁਹਾਨੂੰ ਆਪਾਂ ਸ਼ਰਬਤ ਬਣਾਉਣਾ ਸਿਖਾਉਨੇ ਜੀ ਜਿਹੜਾ ਆਪਾਂ ਘਰੇ ਬਹੁਤ ਸੌਖੇ ਤਰੀਕੇ ਨਾਲ ਤਿਆਰ ਕਰਦੇ ਆਂ ਗੁਲਾਬ ਦੇ ਫੁੱਲਾਂ ਦਾ ਅਰਕ ਨਿਕਲਦਾ ਜੀ ਅਰਕ ਗੁਲਾਬ ਦੇ ਫੁੱਲਾਂ ਦਾ ਸ਼ਰਬਤ ਤਿਆਰ ਹੁੰਦਾ ਤੇ ਵਧੀਆ ਰਹਿੰਦਾ ਜੀ ਗਰਮੀ ਦੇ ਵਿੱਚ ਬਹੁਤ ਠੰਡਕ ਦਿੰਦਾ ਆਪਾਂ ਆਏ ਗਏ ਵਾਸਤੇ ਵੀ ਲੈ ਕੇ ਆਉਨੇ ਆ ਘਰ ਵਾਸਤੇ ਵੀ ਲੈ ਕੇ ਆਉਨੇ ਆ ਹੁਣ ਆਪਾਂ ਨੂੰ ਬਾਜ਼ਾਰੋਂ ਲਿਆਉਣ ਦੀ ਲੋੜ ਨਹੀਂ ਆਪਾਂ ਘਰੇ ਬਹੁਤ ਸੌਖੇ ਤਰੀਕੇ ਨਾਲ ਕਰ ਲੈਣਾ ਜੀ ਤਿਆਰ ਇਹਨੂੰ ਕੁੜੀਓ ਤੁਸੀਂ ਆਪਣੀ ਵੀਡੀਓ ਦੇ ਨਾਲ ਬਣੀਆਂ ਰਹੋ ਦੇਖ ਦੇਖੀ ਜਾਇਆ ਕਰੋ ਤੁਸੀਂ ਤੇ ਬਣਾਈ ਚੱਲਿਆ ਕਰੋ ਠੀਕ ਹੈ ਜੀ ਬੱਚਿਆਂ ਨੂੰ ਪਿਓ ਵੱਡਿਆਂ ਨੂੰ ਬਜ਼ੁਰਗਾਂ ਨੂੰ ਪਿਓ ਆਪ ਪੀਓ ਦੁੱਧ ਚ ਪਾ ਕੇ ਪਿਓ ਚਾਹੇ ਪਾਣੀ ਚ ਪਾ ਕੇ ਪੀਓ ਜਿਵੇਂ ਮਰਜੀ ਪੀਓ ਤੁਸੀਂ ਪਰ ਇਹਨੇ ਆਪ ਦਾ ਅਸਰ ਪੂਰਾ ਦੇਣਾ ਹੈਗਾ ਗਰਮੀ ਦੇ ਵਿੱਚ ਬਹੁਤ ਹੀ ਠੰਡਕ ਦਿੰਦਾ ਜੀ ਇਹ ਆਪਾਂ ਨੇ ਕੀ ਕਰਨਾ ਜੀ ਆ ਬੋਤਲ ਦੇਖੋ ਤਿਆਰ ਕਰ ਲਈ ਮੈਂ ਬਣਾ ਲਈ ਤੇ ਮੈਂ ਤੁਹਾਨੂੰ ਦੱਸਦੀ ਆਂ ਵੀ ਆਪਾਂ ਕਿਹੜੇ ਤਰੀਕੇ ਨਾਲ ਬਣਾਉਣਾ ਜੀ ਤੁਸੀਂ ਆਪਣੀ ਵੀਡੀਓ ਦੇ ਨਾਲ ਬਣੇ ਰਹੋ ਆਪਾਂ ਲੈ ਲਏ ਜੀ 100 ਗ੍ਰਾਮ ਫੁੱਲ ਗਲਾਬ ਦੇ ਫੁੱਲ ਲੈ ਲੈਣੇ ਜੀ ਆਪਾਂ ਸਾਫ ਤੇ ਲੈ ਕੇ ਆਏ ਸੀ ਜੀ ਤੇ ਆਪਾਂ ਪੱਤੀਆਂ ਕੱਢ ਲੀਆਂ ਖਿਲਾਰ ਲੀਆਂ ਉਹਨਾਂ ਦੀਆਂ ਵਿੱਚੋਂ ਪੱਤੀਆਂ ਇਹਨਾਂ ਨੂੰ ਅੱਡੋ ਅੱਡ ਕਰ ਲਓ ਸਾਰੀਆਂ ਪੱਤੀਆਂ ਨੂੰ ਪੱਤੀਆਂ ਨੂੰ ਅੱਡੋ ਅੱਡ ਕਰ ਲਓ ਤੇ ਇਹਨਾਂ ਨੂੰ ਸਾਫ਼ ਸੁਥਰਾ ਕਰ ਲਓ ਜੀ ਠੀਕ ਹੈ ਜੀ ਥੋੜਾ ਬਹੁਤਾ ਪਹਿਲਾਂ ਮੇਰੇ ਫੁੱਲ ਧੋਤੇ ਹੋਏ ਸੀ ਮੈਂ ਪਹਿਲਾਂ ਫੁੱਲ ਧੋਲੇ ਸੀ ਥੋੜੇ ਥੋੜੇ ਹਲਕੇ ਹਲਕੇ ਨਾਲ ਤਾਂ ਕਿ ਇਹਨਾਂ ਦੇ ਮਤਲਬ ਕਿ ਜਿਹੜਾ ਮਤਲਬ ਉੱਤੇ ਰੇਤਾ ਵਗੈਰਾ ਹੁੰਦਾ ਨਾ ਉਹ ਲੈ ਜਾਂਦਾ ਪਰ ਅਸੀਂ ਇਹਨੂੰ ਦੁਬਾਰਾ ਫੇਰ ਆਪਾਂ ਧੋ ਲਾਂਗੇ ਆਪਾਂ ਖੁੱਲੇ ਭਾਂਡੇ 'ਚ ਪਾ ਲਾਂਗੇ ਜੀ ਇਹਨੂੰ ਪੂਰੇ ਖੁੱਲੇ ਭਾਂਡੇ ਦੇ ਵਿੱਚ ਇਹਨਾਂ ਨੂੰ ਪੋਲੇ-ਪੋਲੇ ਹੱਥਾਂ ਨਾਲ ਧੋਣਾ ਹੈਗਾ ਤਾਂ ਕਿ ਇਹਨਾਂ ਨੂੰ ਕੋਈ ਦਾਅ ਨਾ ਆਵੇ ਕਿਉਂਕਿ ਜੇ ਜ਼ਿਆਦਾ ਦਾਅ ਆਵੇ ਤਾਂ ਮਸਲੇ ਜਾਂਦੇ ਨੇ ਤੇ ਇਹਨਾਂ ਦਾ ਰੰਗ ਉੱਤਰਨ ਲੱਗ ਜਾਂਦਾ ਜੀ ਫਿਰ ਇਹੋ ਜਿਹਾ ਟੇਸਟ ਨਹੀਂ ਦਿੰਦੇ ਹੈਗੇ ਤੇ ਨਾ ਹੀ ਉਹੋ ਜਿਹਾ ਕਲਰ ਆਵੇ ਠੀਕ ਹੈ ਜੀ ਆਹ ਦੇਖੋ ਤੁਸੀਂ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਗੁਲਾਬ ਦਾ ਰਸ ਬਣਾਉਣਾ ਹੈਗਾ ਜੀ ਜਿਹੜਾ ਕਿ ਆਪਾਂ ਆਏਗੇ ਤੋਂ ਵਰਤਨਾ ਹੈਗਾ ਘਰੇ ਵੀ ਵਰਤਨਾ ਤੁਸੀਂ ਘਰੇ ਵੀ ਵਰਤਿਆ ਕਰੋ ਹੁਣ ਆਪਾਂ ਨੇ ਕੀ ਕਰਨਾ ਜੀ ਇਹਦੇ ਵਿੱਚ ਪਾ ਲਿਆ ਪਾਣੀ ਧੋਣ ਵਾਸਤੇ ਆਪਾਂ ਪਾ ਲਿਆ ਜੀ ਪਾਣੀ ਹੁਣ ਇਹਦੇ ਵਿੱਚ ਧੋਣ ਵਾਸਤੇ ਆਪਾਂ ਇਹਨਾਂ ਨੂੰ ਧੋ ਲੈਣਾ ਚੰਗੀ ਤਰ੍ਹਾਂ ਠੀਕ ਹੈ ਜੀ ਇਹਨਾਂ ਨੂੰ ਵਧੀਆ ਪੋਲੇ ਹੱਥਾਂ ਨਾਲ ਨੱਪਣਾ ਜੀ ਇਹ ਥੋੜੇ ਜੇ ਹਲਕੇ ਹੁੰਦੇ ਨੇ ਤੇ ਫਿਰ ਉੱਪਰ ਉੱਪਰ ਤਰਦੇ ਫਿਰਦੇ ਨੇ ਜਦੋਂ ਇਹ ਉਪਰ ਉਪਰ ਤਰਦੇ ਫਿਰਦੇ ਨੇ ਤੇ ਫਿਰ ਇਸ ਚੰਗੀ ਤਰ੍ਹਾਂ ਵਿੱਚ ਡੁੱਬਦੇ ਨਹੀਂ ਪਾਣੀ ਨਹੀਂ ਲੱਗਦਾ ਇਹਨਾਂ ਨੂੰ ਆਪਾਂ ਥੋੜਾ ਜਿਹਾ ਹੱਥ ਨਾਲ ਡਬੋ ਲੈਣਾ ਜੀ ਇਹਨਾਂ ਨੂੰ ਡਬੋ ਕੇ ਤੇ ਆਪਾਂ ਕੱਢ ਲੈਣਾ ਜੀ ਇਹਨਾਂ ਨੂੰ ਇਸ ਫਰਾਈਪੈਨ ਦੇ ਵਿੱਚ ਫਰਾਈਪੈਨ ਦੇ ਵਿੱਚ ਕੱਢ ਕੇ ਅੱਗੇ ਮੈਂ ਤੁਹਾਨੂੰ ਦੱਸਦੀ ਆਂ ਵੀ ਆਪਾਂ ਇਹਨਾਂ ਦਾ ਕੀ ਕਰਨਾ ਹੈਗਾ ਤੇ ਕਿਵੇਂ ਆਪਾਂ ਰੂਹ ਆਫ ਜਾ ਮਤਲਬ ਕਿ ਗੁਲਾਬ ਦਾ ਰਸ ਅਰਕ ਆਪਾਂ ਤਿਆਰ ਕਰਨਾ ਹੈਗਾ ਗੁਲਾਬ ਦਾ ਰਸ ਜਿਹੜਾ ਕਿ ਆਪਾਂ ਮਤਲਬ ਗਰਮੀ ਦੇ ਵਿੱਚ ਆਮ ਬਹੁਤ ਹੀ ਜ਼ਿਆਦਾ ਘਰਾਂ ਦੇ ਵਿੱਚ ਆਪਣੇ ਚੱਲਦਾ ਹੈਗਾ ਤੇ ਉਹ ਹੁਣ ਤੁਸੀਂ ਘਰੇ ਹੀ ਬਣਾਉਣਾ ਸਿੱਖ ਲਓ ਕੁੜੀਓ ਬਣਾ ਲਿਆ ਕਰੋ ਘਰੇ ਕੰਮ ਆਉਣ ਵਾਲੀਆਂ ਚੀਜ਼ਾਂ ਨੇ ਤੁਹਾਡੇ ਸਿੱਖਿਆ ਕਰੋ ਤੁਸੀਂ ਠੀਕ ਹੈ ਜੀ ਆ ਆਪਾਂ ਹੁਣ ਪਾ ਲਿਆ ਜੀ ਇਹਦੇ ਵਿੱਚ ਤੇ ਹੁਣ ਆਪਾਂ ਨੇ ਇਹਦਾ ਕੀ ਕਰਨਾ ਹੈਗਾ ਮੈਂ ਤੁਹਾਨੂੰ ਦੱਸਦੀ ਆ ਆਪਣੇ ਚੱਲੋ ਸਿਲੰਡਰ ਚਲਾਓ ਤੇ ਸਿਲੰਡਰ ਚਲਾ ਕੇ ਤੇ ਰੱਖੋ ਇਹਨੂੰ ਉੱਤੇ ਤੇ ਆਹ ਲਓ ਜੀ ਪਾ ਦਿਓ ਇਹਦੇ ਵਿੱਚ ਪਾਣੀ ਠੀਕ ਹੈ ਜੀ ਆਪਾਂ 100 ਗ੍ਰਾਮ ਫੁੱਲ ਲਏ ਸੀ ਤੇ ਡੇਢ ਕ ਗਲਾਸ ਪਾਣੀ ਦਾ ਪਾ ਲਿਆ ਜੀ ਇਹਦੇ ਵਿੱਚ ਤੇ ਦੂਜੇ ਪਾਸੇ ਰੱਖ ਲੀਜੀ ਆਪਾਂ ਕੜਾਹੀ ਕੜਾਹੀ ਦੇ ਵਿੱਚ ਵੀ ਹੁਣ ਆਪਾਂ ਪਾਣੀ ਪਾ ਲੈਣਾ ਹੈਗਾ ਕਿਉਂਕਿ ਆਪਾਂ ਚਾਸਨੀ ਤਿਆਰ ਕਰਨੀ ਹੈਗੀ ਹੈ ਠੀਕ ਹੈ ਜੀ ਆਹ ਕੱਪ ਆ ਵੱਡਾ ਆਪਣਾ ਛੋਟਾ ਕੱਪ ਨਹੀਂ ਹੈਗਾ ਜੀ ਇਹ ਵੱਡਾ ਕੱਪ ਆ ਇਹਨੂੰ ਭਰ ਕੇ ਪਾਣੀ ਦਾ ਪਾ ਲੋ ਤੁਸੀਂ ਤੇ ਫਿਰ ਆਪਾਂ ਜੇ ਮੰਨ ਲਓ 100 ਗ੍ਰਾਮ ਫੁੱਲ ਹੈ ਤਾਂ 400 ਗ੍ਰਾਮ ਮਿਸ਼ਰੀ ਪਊਗੀ ਜੀ ਇਹਦੇ ਵਿੱਚ ਆਪਾਂ ਮਿਸ਼ਰੀ ਪਾਈ ਹੈ ਜੀ ਤੁਸੀਂ ਚੀਨੀ ਵੀ ਪਾ ਸਕਦੇ ਹੋ ਪਰ ਚੀਨੀ ਨਹੀਂ ਪਾਉਣੀ ਚਾਹੀਦੀ ਜ਼ਿਆਦਾ ਮਿਸ਼ਰੀ ਪਾ ਲੋ ਤੁਸੀਂ ਮੈਂ ਮਿਸ਼ਰੀ ਪਾਈ ਹੈ ਜੀ ਰਗੜ ਕੇ ਉਧਰੋਂ ਆਪਣੇ ਫੁੱਲਾਂ ਨੂੰ ਉਬਾਲਾ ਆਉਣ ਲੱਗ ਗਿਆ ਜੀ ਆ ਦੇਖੋ ਤੁਸੀਂ ਇਹ ਆ ਵੇਖੋ ਚਿੱਟੇ ਹੋਣ ਲੱਗ ਗਏ ਜੀ ਇਹ ਚਿੱਟੇ ਹੋ ਜਾਂਦੇ ਨੇ ਪਾਣੀ ਦੇ ਵਿੱਚ ਜਦੋਂ ਪਾਣੀ ਨੂੰ ਇੱਕ ਵਾਰੀ ਉਬਾਲਾ ਆ ਗਿਆ ਨਾ ਇਹਨਾਂ ਨੇ ਆਪਦਾ ਕਲਰ ਛੱਡ ਦੇਣਾ ਹੁਣ ਤੁਸੀਂ ਕਹੋਗੇ ਵੀ ਇਹਨਾਂ ਨੇ ਆਪਦਾ ਰੰਗ ਨਹੀਂ ਦਿੱਤਾ ਹਨਾ ਵੀ ਕਲਰ ਤਾਂ ਦਿੱਤਾ ਨੀਗਾ ਪਾਣੀ ਨੇ ਮਤਲਬ ਰੰਗ ਲਾਲ ਤਾਂ ਆਇਆ ਨਹੀਂ ਉਹ ਵੀ ਮੈਂ ਤੁਹਾਨੂੰ ਦੱਸਦੀ ਆ ਵੀ ਇਹ ਲਾਲ ਕਿਵੇਂ ਆਊਗਾ ਪਾਣੀ ਉਹ ਵੀ ਤਰੀਕਾ ਆਪਣੇ ਕੋਲੇ ਹੈਗਾ ਜੀ ਮੈਂ ਤੁਹਾਨੂੰ ਦਿਖਾਉਣੀ ਆ ਵੀ ਕਿਸ ਤਰੀਕੇ ਨਾਲ ਇਹਨੇ ਲਾਲ ਹੋ ਜਾਣਾ ਹੈਗਾ ਆਪਾਂ ਨੇ ਕੀ ਕਰਨਾ ਹੈਗਾ ਜੀ ਇਹਨੂੰ ਲਾਲ ਕਰਨ ਵਾਸਤੇ ਵੀ ਆਪਣੇ ਫੁੱਲਾਂ ਦਾ ਰੰਗ ਸਾਰਾ ਲੈ ਜੇ ਤੇ ਆਪਾਂ ਥੋੜਾ ਜਿਹਾ ਨਾ ਨਿੰਬੂ ਦਾ ਸੱਤ ਲੈਣਾ ਜੀ ਥੋੜਾ ਜਿਹਾ ਨਿੰਬੂ ਦਾ ਸੱਤ ਲਓ ਦੇਖ ਲਓ ਤੁਸੀਂ ਨਿੰਬੂ ਦਾ ਸੱਤ ਜਾਂਦਾ ਰਹੂਗਾ ਵਿੱਚ ਤੇ ਨਾਲ ਦੀ ਨਾਲ ਹੀ ਇਹਨੇ ਕਲਰ ਬਦਲ ਦੇਣਾ ਆ ਦੇਖੋ ਜੀ ਤੁਸੀਂ ਨਿੰਬੂ ਦਾ ਸੱਤ ਗਿਆ ਵਿੱਚ ਤੇ ਨਾਲ ਦੀ ਨਾਲ ਜੀ ਇਹਨੇ ਦਿੱਤਾ ਜੀ ਆਪਦਾ ਕਲਰ ਚੇਂਜ ਕਰ ਗੁਲਾਬ ਨੇ ਆਪਦਾ ਕਲਰ ਸਾਰੇ ਦਾ ਸਾਰਾ ਨਿੰਬੂ ਦਾ ਸੱਤ ਪੈਂਦੇ ਹੀ ਛੱਡਦਾ ਜੀ ਤੁਸੀਂ ਨਿੰਬੂ ਵੀ ਪਾ ਸਕਦੇ ਹੋ ਪਰ ਨਿੰਬੂ ਨਾਲ ਨਿੰਬੂ ਦਾ ਰਸ ਵੀ ਪਾ ਸਕਦੇ ਪਰ ਉਹਦੇ ਨਾਲ ਇੰਨਾ ਟੇਸਟੀ ਨਹੀਂ ਬਣਦਾ ਆ ਪਾਣੀ ਨੂੰ ਆਪਣੇ ਨੂੰ ਆ ਗਿਆ ਜੀ ਹਵਾਲਾ ਤੇ ਆਪਾਂ ਮਿਸ਼ਰੀ ਰਗੜੀ ਹੈ ਜੀ ਆਪਾਂ ਉਹਦੇ ਵਿੱਚ ਮਿਕਸੀ ਵਾਲੇ ਢੱਬੇ ਦੇ ਵਿੱਚ ਮਿਸ਼ਰੀ ਲਈ ਰਗੜ 400 ਗ੍ਰਾਮ ਮਿਸ਼ਰੀ ਆਪਣੀ ਜਾਨੀ ਕਿ ਅੱਧਾ ਕਿਲੋ ਤੋਂ ਥੋੜੀ ਜੀ ਘੱਟ ਹੈ ਆਪਾਂ ਪਾ ਦੇਣੀ ਹੈ ਜੀ ਇਸ ਪਾਣੀ ਦੇ ਵਿੱਚ ਠੀਕ ਹੈ ਜੀ ਜਿਹਦੇ ਨਾਲ ਕੀ ਆਪਾਂ ਇਹਦੀ ਚਾਸ਼ਨੀ ਬਣਾਉਣੀ ਹੈਗੀ ਮਿਸ਼ਰੀ ਦੀ ਠੀਕ ਹੈ ਪਾਣੀ ਦੇ ਵਿੱਚ ਪਾਤੀ ਜੀ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਪਾ ਤ ਮਾਰ ਦੇਾਂਗੇ ਮਸੱਦ ਤੇ ਚੰਗੀ ਤਰ੍ਹਾਂ ਜਦੋਂ ਇਹਦੇ ਵਿੱਚ ਘੁਲ ਗਿਆ ਇਹ ਤੇ ਇਹਨੇ ਰਸ ਨੇ ਇਹਨੇ ਚਾਸ਼ਨੀ ਬਣੀ ਜਾਣਾ ਤੇ ਉਧਰੋਂ ਆਪਣਾ ਆ ਫੁੱਲਾਂ ਨੇ ਆਪਦਾ ਰਸ ਛੱੜਤਾ ਜੀ ਸਾਰਾ ਰੰਗ ਛੱੜਤਾ ਕਲਰ ਆ ਦੇਖੋ ਕਿੱਡਾ ਸੋਹਣਾ ਕਲਰ ਛੱਡਿਆ ਫੁੱਲਾਂ ਨੇ ਹਨਾ ਦੇਖੋ ਤੁਸੀਂ ਕਿੰਨਾ ਸੋਹਣਾ ਲੱਗਦਾ ਜਿਵੇਂ ਰੰਗ ਪਾਇਆ ਹੁੰਦਾ ਇਸ ਤਰ੍ਹਾਂ ਲੱਗਦਾ ਇਹ ਤੇ ਆਪਾਂ ਹੁਣ ਉਹ ਜਿਹੜੀ ਚਾਸ਼ਨੀ ਉਬਲ ਨਹੀਂ ਰੱਖੀ ਸੀ ਜੀ ਉਹਦੇ ਵਿੱਚ ਪੁਣ ਦੇਣਾ ਇਹਨੂੰ ਸਾਰੇ ਰਸ ਨੂੰ ਚੱਕੋ ਤੇ ਇਹਦੇ ਵਿੱਚ ਪੁਣ ਦਿਓ ਜੀ ਆ ਦੇਖੋ ਤੁਸੀਂ ਵਧੀਆ ਤਰੀਕੇ ਨਾਲ ਪੁੰਨਦੇ ਹੋ ਇਹਨੂੰ ਨੱਪ-ਨੱਪ ਕੇ ਫੁੱਲਾਂ ਨੂੰ ਤੇ ਇਹਨਾਂ ਦਾ ਰਸ ਜਿਆ ਕੱਢ ਲਓ ਤੁਸੀਂ ਤੇ ਵਧੀਆ ਇਹਨੂੰ ਚੰਗੀ ਤਰ੍ਹਾਂ ਤੁਸੀਂ ਦਿਓ ਪੁੰਨ ਆਹ ਦੇਖੋ ਜੀ ਤੁਸੀਂ ਰਸ ਨਿਕਲ ਗਿਆ ਤੇ ਆਪਾਂ ਇਹਨੂੰ ਦਿੱਤਾ ਜੀ ਪੁੰਨ ਜਿਹੜਾ ਵਿੱਚ ਬਾਕੀ ਰਹਿੰਦਾ ਸੀ ਉਹ ਵੀ ਆਪਾਂ ਪੁੰਨਤਾ ਹਨਾ ਹੁਣ ਇਹਨੇ ਰਿੱਝ ਜਾਣਾ ਜੀ ਇਹਨੇ ਆਪਦਾ ਕੰਮ ਕਰੀ ਜਾਣਾ ਹੈਗਾ ਇਹਨੇ ਵਧੀਆ ਰਿੱਝ ਜਾਣਾ ਹੈਗਾ ਵਧੀਆ ਇਹਨੇ ਚਾਸ਼ਨੀ ਬਣ ਜਾਣੀ ਹੈਗੀ ਹੈ ਜੀ ਆਹ ਦੇਖੋ ਜੀ ਤੁਸੀਂ ਚਮਚੇ ਨਾਲ ਨਾ ਇਹਨੂੰ ਨੱਪ ਕੇ ਤੇ ਸਾਰਾ ਰਸ ਕੱਢ ਲਓ ਇਹਦਾ ਹੁਣ ਤਾਂ ਇਹਦੇ ਵਿੱਚ ਕੁਝ ਵੀ ਨਹੀਂ ਰਹਿ ਗਿਆ ਇਹ ਰੱਦੀ ਹੋ ਗਿਆ ਜੀ ਸਾਰੇ ਫੁੱਲ ਇਹ ਰੱਦੀ ਹੋ ਗਏ ਹੁਣ ਪਿੱਛੇ ਇਹਦੇ ਕੁਝ ਵੀ ਨਹੀਂ ਰਿਹਾ ਹੈਗਾ ਤੇ ਆ ਦੇਖੋ ਤੁਸੀਂ ਜਿਹੜਾ ਰਸ ਸੀਗਾ ਆਪਾਂ ਸਾਰੇ ਦਾ ਸਾਰਾ ਚੱਕ ਕੇ ਤੇ ਆਪਾਂ ਕੜਾਹੀ ਚ ਪਾ ਲਿਆ ਹੁਣ ਇਹ ਰਿੱਜੀ ਜਾਂਦਾ ਜੀ ਇਹਨੂੰ ਚੰਗੀ ਤਰ੍ਹਾਂ ਤੁਸੀਂ ਰਿੱਜਣ ਦਿਓ ਚੰਗੀ ਤਰ੍ਹਾਂ ਵਧੀਆ ਤਿਆਰ ਹੋ ਜਾਊਗਾ ਇਹ ਤਿਆਰ ਹੋ ਕੇ ਇਹ ਵਧੀਆ ਬਣ ਜਾਣਾ ਜੀ ਜਿਵੇਂ ਬਾਜ਼ਾਰ ਨਹੀਂ ਹੁੰਦਾ ਓਵੇਂ ਉਹ ਤਾਂ ਸੀਗਾ ਜੀ ਓਰੀਜਨਲ ਰੰਗ ਹੁਣ ਆਪਾਂ ਥੋੜਾ ਜਿਹਾ ਕਲਰ ਇਹਦੇ ਵਿੱਚ ਪਾ ਦੇਣਾ ਹੈਗਾ ਵੈਸੇ ਆਪਾਂ ਕਲਰ ਪਾਉਂਦੇ ਨਹੀਂ ਮੈਂ ਘੱਟ ਹੀ ਪਾਉਣੀ ਹੁੰਨੀ ਐ ਪਰ ਜਿਹੜਾ ਕੋਈ ਆਇਆ ਗਿਆ ਹੁੰਦਾ ਅਗਲੇ ਨੂੰ ਆਏ ਲੱਗਦਾ ਹੈਗਾ ਵੀ ਇਹਦੇ ਵਿੱਚ ਕਲਰ ਹੈ ਨਹੀਂਗਾ ਅਸਰ ਤਾਂ ਗੁਲਾਬ ਨੇ ਕਰਨਾ ਹੁੰਦਾ ਹੈ ਨਾ ਆਹ ਦੇਖੋ ਜੀ ਤੁਸੀਂ ਆਪਾਂ ਮਮੂਲੀ ਜਾਂ ਪਾਤਾ ਤੇ ਆਹ ਦੇਖੋ ਇਹਨੇ ਕਲਰ ਚੇਂਜ ਕੀਤਾ ਹੁਣ ਦੇਖੋ ਤੁਸੀਂ ਇਹ ਤਿਆਰ ਹੋਈ ਜਾਂਦਾ ਇਹਨੇ گاੜਾ ਹੋ ਜਾਣਾ ਇੱਕ ਚੀਜ਼ ਮੈਂ ਤੁਹਾਨੂੰ ਦੱਸਾਂ ਜਿੰਨਾ ਚਿਰ ਤਾ ਇਹ ਸੇਕ ਤੇ ਉਹਨਾ ਚਿਰ ਤਾ ਰਹੂਗਾ ਪਤਲਾ ਜਦੋਂ ਇਹਨੂੰ ਆਪਾਂ ਲਾ ਕੇ ਬੋਤਲਾਂ ਚ ਭਰ ਲਿਆ ਜੀ ਉਸ ਤੋਂ ਬਾਅਦ ਇਹਨੇ گاੜਾ ਹੋ ਜਾਣਾ ਨਿੰਬੂ ਦਾ ਸਾਸ ਆਪਾਂ ਇਸ ਕਰਕੇ ਪਾਉਨੇ ਆ ਵੀ ਇਹ ਮਤਲਬ ਕਿ ਜੰਮੇ ਨਾ ਨਹੀਂ ਤਾਂ ਇਹਦੀ ਚੱਕ ਜੀ ਜੰਮਣ ਲੱਗ ਜਾਂਦੀ ਹੁੰਦੀ ਹੈਗੀ ਆ ਆਪਣੇ ਚਾशनी ਦੀ ਤੇ ਉਹ ਫਿਰ ਉਹ ਜੀ ਸਵਾਦ ਵਾਲੀ ਗੱਲ ਨਹੀਂ ਬਣਦੀ ਜੀ ਉਹ ਕਰੜਾ ਹੋਣ ਲੱਗ ਜਾਂਦਾ ਹੈ ਇਹਦੇ ਨਾਲ ਜੰਮਦਾ ਨਹੀਂ ਉਹ ਵਿੱਚ ਲਿਕਵਿਡ ਉਹ ਵਿੱਚ ਦਾ ਉਹ ਵਿੱਚ ਪਿਆਰ ਹੋਊਗਾ ਇਹ ਹੋ ਗਿਆ ਜੀ ਪੂਰਾ ਗਰਮ ਤੇ ਇਹਦੀ ਚਾशनी ਗਈ ਬਾਣਾ ਦੇਖੋ ਤੁਸੀਂ ਠੀਕ ਹੈ ਜੀ ਇਹ ਲੱਗਦਾ ਨਾ ਜਿਵੇਂ ਬਾਜ਼ਾਰ ਵਾਲਾ ਹੁੰਦਾ ਹੈਗਾ ਹੁਣ ਇਹ ਹਜੇ ਗਰਮ ਹੈ ਜੀ ਜਦੋਂ ਇਹ ਪੂਰਾ ਠੰਡਾ ਹੋ ਗਿਆ ਨਾ ਤੇ ਇਹਨ ਇੱਕਦਮ ਸਖਤ ਹੋ ਜਾਣਾ ਹੈ ਵਧੀਆ گاੜਾ گاੜਾ ਹੋ ਜਾਣਾ ਜੀ ਇਹਨੇ ਆਪ ਦਾ ਰੰਗ ਉਹਦੀ ਨਾਲ ਦੀ ਨਾਲ ਹੀ ਕਲਰ ਇਹਨੇ ਚੇਂਜ ਕਰ ਲੈਣਾ ਹੁਣ ਜਦੋਂ ਇਹ ਠੰਡਾ ਹੋ ਗਿਆ ਜੀ ਆਪਾਂ ਇਹਦੇ ਚ ਪਾ ਦੇਣਾ ਜੀ ਇੱਕ ਟੱਕੜ ਗੁਲਾਬ ਦਾ ਰਸ ਗੁਲਾਬਦਾਰਕ ਗੁਲਾਬਦਾਰਕ ਪਾ ਦੇਣਾ ਜੀ ਤੁਸੀਂ ਕੇਵੜਾ ਵੀ ਪਾ ਸਕਦੇ ਹੋ ਇਹਦੇ ਵਿੱਚ ਪਰ ਮੇਰੇ ਕੋਲੇ ਮੌਕੇ ਤੇ ਮੌਜੂਦ ਹੈ ਨਹੀਂ ਸੀ ਮੇਰੇ ਕੋਲੇ ਗੁਲਾਬ ਦਾ ਰਕ ਅਰਕ ਸੀਗਾ ਤੇ ਮੈਂ ਉਹ ਪਾਤਾ ਜੀ ਤਾਂ ਕਿ ਇਹਦਾ ਥੋੜਾ ਜਿਹਾ ਫਲੇਵਰ ਚੇਂਜ ਹੋ ਜੇ ਬੈਸੇ ਇਹਦੇ ਚ ਫਲੇਵਰ ਤਾਂ ਬੈਸੇ ਆ ਹੀ ਜਾਂਦਾ ਕਿਉਂਕਿ ਆਪਾਂ ਇਹਦੇ ਵਿੱਚ ਗੁਲਾਬ ਵੀ ਬਹੁਤ ਜ਼ਿਆਦਾ ਪਾਇਆ ਹੋਇਆ ਹੈ ਆ ਦੇਖੋ ਤੁਸੀਂ ਕਿੱਡਾ ਸੋਹਣਾ ਬਣ ਗਿਆ ਹੈ ਨਾ ਬਾਜ਼ਾਰੂ ਵਾਂਗੂ ਹੁਣ ਆਪਾਂ ਨੇ ਕੀ ਕਰਨਾ ਜੀ ਇਹਦੀ ਬੋਤਲ ਭਰ ਲੈਣੀ ਹੈ ਜੱਗ ਚ ਕੱਢੋ ਤੁਸੀਂ ਤੇ ਉਸ ਤੋਂ ਬਾਅਦ ਪਾਓ ਜੀ ਇਹਨੂੰ ਬੋਤਲ ਦੇ ਵਿੱਚ ਠੀਕ ਹੈ ਜੀ ਆ ਦੇਖੋ ਤੁਸੀਂ ਆਪਾਂ ਭਰ ਲੀਜੀਏ ਇਹਦੀ ਬੋਤਲ ਹੁਣ ਤੇ ਬੋਤਲ ਤਿਆਰ ਕਰਕੇ ਇਹਨ ਤੇ ਆਪਾਂ ਲਾ ਦੇਾਂਗੇ ਉਹਦੇ ਵਿੱਚ ਫ੍ਰਿਜ ਚ ਜਦੋਂ ਕੋਈ ਆਵੇ ਉਦੋਂ ਆਪਦੇ ਦੋ ਚਮਚੇ ਪਾਵੇ ਜੇ ਆਪ ਦਾ ਮੂੜ ਬੰਦ ਆ ਤਾਂ ਦੋ ਚਮਚੇ ਪਾਓ ਜੇ ਦੁੱਧ ਚ ਪਾ ਕੇ ਪੀਣਾ ਹੈ ਤਤਾਂ ਤੁਸੀਂ ਪੀ ਸਕਦੇ ਹੋ ਜੀ ਜਿਵੇਂ ਮਰਜ਼ੀ ਪੀਓ ਆ ਦੇਖੋ ਤੁਹਾਨੂੰ ਕਿਵੇਂ ਲੱਗੀ ਆਪਣੀ ਵੀਡੀਓ ਮੈਨੂੰ ਪਲੀਜ਼ ਕਮੈਂਟਾਂ ਦੇ ਵਿੱਚ ਦੱਸ ਜ਼ਰੂਰ ਦਿਆ ਕਰੋ ਤੁਸੀਂ ਹਨ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਸੇਵ ਕਰਕੇ ਰੱਖ ਲਿਆ ਕਰੋ ਜੀ ਤਾਂ ਕਿ ਜਦੋਂ ਤੁਸੀਂ ਬਣਾਉਣਾ ਤੇ ਤੁਹਾਨੂੰ ਬਣਾਉਣਾ ਸੌਖਾ ਹੋ ਜੇ ਥੋੜਾ ਜਾਂ ਹਨ ਆ ਦੇਖੋ ਬੋਤਲ ਆਪਣੀ ਤਿਆਰ ਹੋ ਗਈ ਕੁਛ ਬਚਿਆ ਪਿਆ ਜੱਗ ਦੇ ਵਿੱਚ ਉਹ ਆਪਾਂ ਨੇ ਕੀ ਕਰਨਾ ਜੀ ਪੀ ਲੈਣਾ ਹੈਗਾ ਇੰਨੀ ਮਿਹਨਤ ਕੀਤੀ ਹੈ ਪੀਣਾ ਕੋਈ ਮਾੜਾ ਨਹੀਂਗਾ ਇਹਨਾਂ ਨਾਲ ਠੰਡਕ ਜੀ ਹੋ ਜੂ ਕਾਲਜਾ ਜਾਊਗਾ ਠਾਰ ਹਨਾ ਆਪਾਂ ਨੇ ਕੀ ਕੀਤਾ ਜੀ ਆ ਦੇਖੋ ਤੁਸੀਂ ਆਪਾਂ ਪਾ ਲਈ ਜੀ ਦੋ ਚਮਚੇ ਇਹਦੇ ਵਿੱਚ ਠੀਕ ਹੈ ਜੀ ਦੋ ਚਮਚੇ ਆਪਾਂ ਇੱਕ ਗਲਾਸ ਦੇ ਵਿੱਚ ਪਾ ਲਈ ਜੀ ਤੇ ਹੁਣ ਆਪਾਂ ਨੇ ਕੀ ਕਰਨਾ ਹੈ ਜੀ ਦੋ ਆਹ ਪਾ ਲੈ ਪਾ ਲੈਣੇ ਬਰਫ਼ ਦੇ ਟੁਕੜੇ ਜੀ ਠੀਕ ਹੈ ਆਹ ਬਰਫ਼ ਪਾ ਲਈ ਜੀ ਆਪਾਂ ਵਿੱਚ ਇਹਦੇ ਦੋ ਕ ਚਮਚੇ ਤੇ ਹੁਣ ਆਪਾਂ ਨੇ ਕੀ ਕਰਨਾ ਜੀ ਰੰਦਾ ਖੁੰਦਾ ਇਹਦੇ ਵਿੱਚ ਰਹਿ ਗਿਆ ਜੀ ਹੁਣ ਪਾਣੀ ਪਾਉਣ ਵਾਲਾ ਤੇ ਹੁਣ ਆਪਾਂ ਨੇ ਪਾ ਦੇਣਾ ਜੀ ਪਾਣੀ ਪਾਣੀ ਪਾ ਕੇ ਤੇ ਆਪਾਂ ਫੇਰ ਦੇਣਾ ਇਹਦੇ ਵਿੱਚ ਚਮਚਾ ਤੇ ਇਹਨੇ ਲਿਆ ਦੇਣੀ ਹੈ ਜੀ ਠੰਡਕ ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਪਲੀਜ਼ ਮੈਨੂੰ ਕਮੈਂਟ ਕਰਕੇ ਜਰੂਰ ਦੱਸਣਾ ਜੀ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰ ਦੇਣਾ ਤੇ ਵਧੀਆ ਮਿੱਠੇ ਮਿੱਠੇ ਕਮੈਂਟ ਕਰ ਦੇਣਾ ਜੀ ਵੀਡੀਓ ਦੇਖਣ ਲਈ ਜੀ ਧੰਨਵਾਦ ਸਤਿ ਸ੍ਰੀ ਅਕਾਲ